ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਆਪ ਜੀ ਨਾਲ ਭਗਤ ਸਧਨਾ ਜੀ ਬਾਰੇ ਵਿਚਾਰ ਸਾਂਝੇ ਕਰਾਂਗੇ। ਭਗਤ ਸਧਨਾ ਜੀ ਦਾ ਜਨਮ 1180 ਈਸਵੀ ਨੂੰ ਹੈਦਰਾਬਾਦ ਸਿੰਧ ਦੇ ਲਾਗੇ ਪਿੰਡ ਸਾਹੀਵਾਲ, ਪਾਕਿਸਤਾਨ ਵਿੱਚ ਹੋਇਆ। ਆਪ ਦੇ ਮਾਤਾ ਪਿਤਾ ਜੀ ਦਾ ਅਜੇ ਤੱਕ ਕਿਸੇ ਵੀ ਤਵਾਰੀਖ ਵਿੱਚ ਕੋਈ ਖਾਸ ਬਿਊਰਾ ਨਹੀਂ ਮਿਲਿਆ, ਪਰ ਇੰਨਾ ਜ਼ਰੂਰ ਪਤਾ ਹੈ ਕਿ ਲਗਭਗ ਇਹ ਮੁਸਲਮਾਨ ਜਾਤੀ ਨਾਲ ਸੰਬੰਧ ਰੱਖਦੇ ਸਨ ਤੇ ਇਹਨਾਂ ਦਾ ਪਿਤਾ ਪੁਰਖੀ ਕਿੱਤਾ ਕਸਾਈ ਸੀ। ਪਿਤਾ ਜੀ ਕਸਾਈ ਦਾ ਕੰਮ ਕਰਦੇ ਸਨ, ਸੋ ਬੱਕਰੇ ਵੱਢ ਕੇ ਵੇਚਣਾ ਉਹਨਾਂ ਦਾ ਕਿੱਤਾ ਸੀ। ਇਸ ਕਰਕੇ ਸਧਨਾ ਜੀ ਪਿਤਾ ਪੁਰਖੀ ਕਿੱਤਾ ਹੋਣ ਕਰਕੇ ਕਸਾਈ ਦੇ ਕੰਮ ਵਿੱਚ ਰੁਚੀ ਰੱਖਦੇ ਸਨ ਤੇ ਹਰ ਰੋਜ਼ ਦੁਕਾਨ ਤੇ ਜਾਂਦੇ ਤੇ ਪਿਤਾ ਨਾਲ ਕੰਮ ਵਿੱਚ ਹੱਥ ਵਟਾਉਂਦੇ ਸਨ। ਹੌਲੀ ਹੌਲੀ ਸਧਨਾ ਜੀ ਕਸਾਈ ਦਾ ਕੰਮ ਬਹੁਤ ਵਧੀਆ ਤਰੀਕੇ ਨਾਲ ਸਿੱਖ ਗਏ, ਕਿਵੇਂ ਮਾਸ ਕੱਟਣਾ ਤੇ ਕਿਵੇਂ ਮਾਸ ਤੋਲਣਾ ਤੇ ਕਿਸ ਰੇਟ ਉੱਤੇ ਮਾਸ ਨੂੰ ਵੇਚਣਾ। ਭਾਵੇਂ ਸਧਨਾ ਜੀ ਪੇਸ਼ੇ ਤੋਂ ਕਸਾਈ ਸਨ, ਪਰ ਬਿਰਤੀ ਸਾਧੂ ਮਹਾਤਮਾ ਨਾਲ ਜੁੜ ਗਈ ਸੀ। ਇਸ ਕਰਕੇ ਇਹਨਾਂ ਦਾ ਸਮਾਜ ਵਿੱਚ ਬਹੁਤ ਸਤਿਕਾਰ ਹੋਣ ਲੱਗਾ। ਇੱਕ ਦਿਨ ਸਧਨਾ ਜੀ ਸਾਧੂਆਂ ਦੀ ਟੋਲੀ ਮਿਲੀ ਜੋ ਭਜਨ ਕੀਰਤਨ ਕਰਦੀ ਸੀ। ਸਧਨਾ ਜੀ ਉਹਨਾਂ ਦੇ ਪਾਸ ਬੈਠ ਗਏ। ਕੁਝ ਘੜੀਆਂ ਸਤਸੰਗ ਕੀਤੀ। ਉੱਥੋਂ ਇਹ ਪਤਾ ਲੱਗਾ ਕਿ ਕਿਰਤ ਦੇ ਨਾਲ ਨਾਲ ਪ੍ਰਭੂ ਦਾ ਸਿਮਰਨ ਕਰਨਾ ਵੀ ਜ਼ਰੂਰੀ ਹੈ। ਇਸ ਤੋਂ ਬਾਅਦ ਸਧਨਾ ਜੀ ਰੱਬ ਦੇ ਭੈ ਵਿੱਚ ਰਹਿਣ ਲੱਗੇ ਤੇ ਬੱਕਰੇ ਵੱਢਦੇ ਤਾਂ ਦਿਲ ਵਿੱਚ ਕੁਝ ਤਰਸ ਤੇ ਦਇਆ ਵੀ ਆਉਣ ਲੱਗ ਪਈ। ਇੱਕ ਦਿਨ ਸਧਨਾ ਜੀ ਮਾਸ ਵੇਚਣ ਗਿਆ ਤੇ ਰਸਤੇ ਵਿੱਚ ਇਸ ਨੂੰ ਇੱਕ ਸਾਲਗਰਾਹ ਮਿਲ ਗਿਆ। ਹੁਣ ਦੱਸ ਦਈਏ ਕਿ ਸਾਲਗਰਾਹ ਉਹ ਹੁੰਦਾ ਇੱਕ ਪੱਥਰ ਹੀ ਹੁੰਦਾ ਹੈ, ਪਰ ਹਿੰਦੂ ਵੀਰ ਉਹਦੀ ਪੂਜਾ ਕਰਦੇ ਹਨ। ਹੁਣ ਭਗਤ ਸਧਨਾ ਜੀ ਉਹ ਸਾਲਗ੍ਰਾਮ ਨੂੰ ਆਪਣੇ ਘਰ ਲੈ ਆਉਂਦੇ ਹਨ ਤੇ ਉਸ ਨਾਲ ਮਾਸ ਤੋਲਦੇ ਹਨ ਤੇ ਸ਼ਾਮ ਸਵੇਰੇ ਧੂਪ ਛਿੱਟਾ ਵੀ ਉਸ ਨੂੰ ਅੱਗੇ ਰੱਖ ਕੇ ਹੀ ਕਰਦੇ ਹਨ ਤੇ ਉਸ ਦੀ ਪੂਜਾ ਵੀ ਕਰਦੇ ਹਨ। ਆਮ ਤੌਰ ਤੇ ਦੁਕਾਨਦਾਰ ਸਵੇਰੇ ਆਪਣੀ ਦੁਕਾਨ ਤੇ ਆ ਕੇ ਸਭ ਤੋਂ ਪਹਿਲਾਂ ਵੱਟਿਆਂ ਨੂੰ ਛਿੱਟਾ ਧੂਪ ਦਿੰਦੇ ਹਨ ਤੇ ਉਸ ਤੋਂ ਬਾਅਦ ਉਹ ਨਾਲ ਹੀ ਸਮਾਨ ਤੋਲ ਦਿੰਦੇ ਹਨ। ਇਸ ਤਰ੍ਹਾਂ ਸਧਨਾ ਜੀ ਵੀ ਪਹਿਲੇ ਦਿਨ ਇਹ ਹੀ ਕਰਨ ਲੱਗ ਪਿਆ ਕਿ ਸ਼ਾਮ ਦਿਨ ਨੂੰ ਮਾਸ ਵੱਟਿਆਂ ਨਾਲ ਤੋਲਣਾ ਤੇ ਸ਼ਾਮ ਨੂੰ ਉਹ ਸਾਲਗ੍ਰਾਮ ਦੀ ਆਪਣੇ ਅੱਗੇ ਰੱਖ ਕੇ ਧੂਪ ਬੱਤੀ ਕਰਨਾ ਤੇ ਉਸ ਦੀ ਪੂਜਾ ਕਰਨਾ। ਇੱਕ ਦਿਨ ਸਾਲਗ੍ਰਾਮ ਵਾਹਿਗੁਰੂ ਇੱਕ ਦਿਨ ਇੱਕ ਸਾਧੂ ਮਹਾਤਮਾ ਆਏ ਤੇ ਸਧਨੇ ਨੂੰ ਕਿਹਾ ਕਿ ਸਧਨਿਆ, ਤੂੰ ਇਹ ਸਾਲਗ੍ਰਾਮ ਮੈਨੂੰ ਦੇ ਦੇ, ਮੈਂ ਤੈਨੂੰ ਹੋਰ ਵੱਟਾ ਲਿਆ ਦਿੰਦਾ ਹਾਂ। ਸਧਨਾ ਜੀ ਨੇ ਉਹ ਸਾਲਗ੍ਰਾਮ ਉਸ ਮਹਾਤਮਾ ਜੀ ਨੂੰ ਦੇ ਦਿੱਤਾ। ਤਾਂ ਸਾਧੂ ਮਹਾਤਮਾ ਸਾਲਗ੍ਰਾਮ ਆਪਣੇ ਨਾਲ ਲੈ ਗਿਆ ਤਾਂ ਸ਼ਾਮ ਸਵੇਰੇ ਉਸ ਦੀ ਪੂਜਾ ਕਰਨ ਲੱਗ ਪਿਆ। ਸਾਲਗ੍ਰਾਮ ਦਾ ਉੱਥੇ ਮਨ ਨਹੀਂ ਲੱਗਿਆ। ਤਾਂ ਇੱਕ ਦਿਨ ਰਾਤ ਨੂੰ ਭਗਵਾਨ ਨੇ ਸੁਪਨੇ ਵਿੱਚ ਆ ਕੇ ਉਸ ਮਹਾਤਮਾ ਨੂੰ ਕਿਹਾ ਕਿ ਤੂੰ ਮੈਨੂੰ ਸਧਨੇ ਦੇ ਕੋਲ ਹੀ ਛੱਡ ਆਓ, ਮੈਂ ਇੱਥੇ ਖੁਸ਼ ਨਹੀਂ ਹਾਂ। ਦੱਸ ਦਈਏ ਕਿ ਭਗਵਾਨ ਨੂੰ ਬਲ ਫਰੇਬ ਵਾਲਾ ਬੰਦਾ ਪਸੰਦ ਨਹੀਂ ਹੈ। ਸੋ ਸਧਨਾ ਜੀ ਸਿੱਧੇ ਸਾਦੇ ਪੁਰਸ਼ ਸਨ, ਇਸ ਲਈ ਸਾਲਗ੍ਰਾਮ ਭਗਵਾਨ ਦਾ ਇਹਨਾਂ ਨਾਲ ਪਿਆਰ ਵੱਧ ਗਿਆ ਸੀ। ਫਿਰ ਮਹਾਤਮਾ ਜੀ ਸਾਲਗ੍ਰਾਮ ਨੂੰ ਵਾਪਸ ਸਧਨੇ ਕੋਲ ਛੱਡ ਗਏ। ਇੱਕ ਵਾਰੀ ਦਾ ਵਾਕਿਆ ਹੈ ਕਿ ਸ਼ਾਮ ਦਾ ਟਾਈਮ ਹੋ ਗਿਆ ਸੀ ਤਾਂ ਗਾਹਕ ਆ ਗਿਆ ਤਾਂ ਮਾਸ ਲੈਣ ਵਾਸਤੇ, ਪਰ ਸਧਨਾ ਜੀ ਦੁਕਾਨ ਤੇ ਸਾਰਾ ਮਾਸ ਖਤਮ ਕਰ ਚੁੱਕਾ ਸੀ। ਪਰ ਸਧਨਾ ਜੀ ਨੇ ਉਸ ਨੂੰ ਖਾਲੀ ਮੋੜਨਾ ਨਹੀਂ ਚਾਹਿਆ। ਇਸ ਲਈ ਸਧਨਾ ਜੀ ਨੇ ਸੋਚਿਆ ਕਿ ਪੂਰਾ ਬੱਕਰਾ ਵੱਢਾਂਗਾ ਤਾਂ ਉਹ ਖਰਾਬ ਹੋ ਜਾਵੇਗਾ, ਤਾਂ ਮੈਂ ਇਸ ਕਰਕੇ ਬੱਕਰੇ ਦੀ ਇੱਕ ਲੱਤ ਵੱਢ ਕੇ ਦੇ ਦਿੰਦਾ ਹਾਂ। ਜਦ ਸਧਨਾ ਜੀ ਛੁਰੀ ਲੈ ਕੇ ਬੱਕਰੇ ਦੇ ਪਾਸ ਜਾਂਦੇ ਹਨ ਤਾਂ ਬੱਕਰਾ ਅੱਗੋਂ ਦੇਖ ਕੇ ਪਹਿਲੇ ਰੋਣ ਲੱਗ ਪੈਂਦਾ ਹੈ ਤੇ ਫਿਰ ਹੱਸਦਾ ਹੈ, ਟੱਪਦਾ ਹੈ। ਇਹ ਕੌਤਕ ਦੇਖ ਕੇ ਸਧਨਾ ਜੀ ਹੈਰਾਨ ਹੋ ਗਿਆ। ਪਿਆਰੇ ਸਾਧ ਸੰਗਤ ਜੀ, ਦੱਸ ਦਈਏ ਅਸੀਂ ਫਤਿਹਗੜ੍ਹ ਸਾਹਿਬ ਗਏ ਸੀ। ਉੱਥੇ ਛੋਟੀ ਸਰਹੰਦ ਵਿਖੇ 750 ਸਾਲ ਪੁਰਾਣੀ ਮਸਜਿਦ ਸਧਨਾ ਜੀ ਦੀ ਅੱਜ ਵੀ ਸਧਨਾ ਜੀ ਦੀ ਯਾਦ ਦਵਾਉਂਦੀ ਹੈ ਤੇ ਉੱਥੇ ਮੌਜੂਦ ਹੈ। ਸੋ ਇਹ ਉਸ ਤੋਂ ਬਾਅਦ ਸਧਨਾ ਜੀ ਨੂੰ ਇੱਕ ਆਵਾਜ਼ ਆਈ ਕਿ ਸਧਨਿਆ, ਮੈਂ ਤੈਨੂੰ ਬਹੁਤ ਵਾਰੀ ਵੱਢਿਆ ਹੈ ਤੇ ਤੂੰ ਵੀ ਮੈਨੂੰ ਬਹੁਤ ਵਾਰੀ ਵੱਢਿਆ ਹੈ। ਇਹ ਲੇਖਾ ਜੋਖਾ ਆਪਣਾ ਬਰਾਬਰ ਹੋ ਗਿਆ ਸੀ ਤੇ ਆਹ ਜੋ ਹੁਣ ਤੂੰ ਕੰਮ ਕਰ ਰਿਹਾ, ਇਹ ਨਵੀਂ ਭਾਜੀ ਪਾ ਰਿਹਾ ਹੈ। ਅੱਜ ਤੱਕ ਆਪਣਾ ਹਿਸਾਬ ਕਿਤਾਬ ਬਰਾਬਰ ਹੋ ਗਿਆ ਸੀ, ਪਰ ਹੁਣ ਆਹ ਨਵੀਂ ਕੰਮ ਕਰਨ ਲੱਗ ਗਿਆ ਹੈ। ਆਹ ਜਦੋਂ ਇਹ ਹਾਲ ਸਧਨਾ ਜੀ ਨੇ ਸੁਣੀ ਤਾਂ ਛੁਰੀ ਇੱਕ ਪਾਸੇ ਸੁੱਟ ਦਿੱਤੀ ਤੇ ਸਧਨੇ ਨੇ ਉਸ ਗਾਹਕ ਨੂੰ ਮਨ੍ਹਾ ਕਰ ਦਿੱਤਾ ਤੇ ਕਿਹਾ, ਹੁਣ ਮੈਨੂੰ ਗਿਆਨ ਹੋ ਗਿਆ ਹੈ, ਹੁਣ ਮੈਂ ਇਹੋ ਜਿਹਾ ਕੰਮ ਨਹੀਂ ਕਰਾਂਗਾ। ਇਹੋ ਜਿਹਾ ਜਿਹਾ ਕੰਮ ਕਰਨਾ ਹੈ, ਉਹੋ ਜਿਹਾ ਫਲ ਭੋਗਣਾ ਪੈਂਦਾ ਹੈ। ਮੈਂ ਅੱਜ ਤੋਂ ਬੱਕਰੇ ਨਹੀਂ ਵੱਢਣੇ। ਸਧਨਾ ਜੀ ਹੁਣ ਪ੍ਰਭੂ ਭਗਤੀ ਵਿੱਚ ਲੀਨ ਰਹਿਣ ਲੱਗ ਪਏ। ਲੋਕੀ ਕਹਿੰਦੇ ਸੀ ਕਿ 900 ਚੂਹਾ ਖਾ ਕੇ ਬਿੱਲੀ ਹਜ ਨੂੰ ਚਲ ਗਈ, ਪਰ ਭਗਤ ਜੀ ਨੇ ਉਹਨਾਂ ਦੀ ਪਰਵਾਹ ਨਹੀਂ ਕੀਤੀ। ਗੁਰਬਾਣੀ ਵਿੱਚ ਆਉਂਦਾ ਹੈ, ਕਬੀਰ ਜੀ ਕਹਿੰਦੇ ਹਨ, ਭਗਤ ਨਾ ਛੱਡਹੁ ਰਾਮ ਕੀ, ਭਾਵੇਂ ਲਿਖੋ ਨਿੰਦੋ ਲੋਗ। ਹੁਣ ਸਧਨਾ ਜੀ ਭਜਨ ਬੰਦਗੀ ਕਰਦੇ ਹਨ ਤਾਂ ਦੂਰ ਦੂਰ ਤੱਕ ਪ੍ਰਚਾਰ ਵਾਸਤੇ ਜਾਂਦੇ ਹਨ। ਇੱਕ ਦਿਨ ਸਧਨਾ ਜੀ ਕਿਤੇ ਦੂਰ ਦੁਰਾਡੇ ਜਾ ਰਹੇ ਸਨ ਤੇ ਰਾਤ ਪੈ ਗਈ, ਤਾਂ ਇੱਕ ਘਰ ਦੇ ਅੱਗੇ ਜਾ ਕੇ ਸਧਨਾ ਜੀ ਨੇ ਆਵਾਜ਼ ਦਿੱਤੀ ਤੇ ਕਿਹਾ, ਭਈ ਮੈਂ ਰਾਤ ਰਹਿਣਾ ਹੈ ਤੇ ਭੋਜਨ ਵੀ ਛਕਾਂਗਾ। ਤਾਂ ਇੱਕ ਬੀਬੀ ਜੀ ਨੇ ਬਾਹਰ ਆਈ ਤੇ ਆ ਕਰ ਕਿਹਾ, ਆਓ ਜਾਓ, ਅੰਦਰ ਆ ਜਾਓ। ਪਲੰਘ ਤੇ ਬਿਠਾ ਲਿਆ ਤੇ ਪ੍ਰਸ਼ਾਦਾ ਛਕਾ ਦਿੱਤਾ ਤੇ ਪੁੱਛਿਆ ਕਿ ਮਹਾਤਮਾ ਜੀ, ਤੁਸੀਂ ਕਿੱਥੋਂ ਆਏ ਹੋ? ਤਾਂ ਸਧਨਾ ਜੀ ਨੇ ਉਸ ਬੀਬੀ ਨੂੰ ਸਾਰੀ ਕਹਾਣੀ ਦੱਸ ਦਿੱਤੀ ਕਿ ਮੈਂ ਬੱਕਰੇ ਵੱਢਦਾ ਸੀ, ਪਰ ਹੁਣ ਮੈਨੂੰ ਗਿਆਨ ਹੋ ਗਿਆ ਹੈ, ਹੁਣ ਮੈਂ ਭਜਨ ਬੰਦਗੀ ਕਰਦਾ ਹਾਂ। ਇੰਨੇ ਨੂੰ ਬੀਬੀ ਜੀ ਦਾ ਪਤੀ ਵੀ ਕੋਲ ਆ ਕੇ ਬੈਠ ਜਾਂਦਾ ਹੈ। ਬੜੀ ਆਓ ਭਗਤ ਕਰਦੇ ਹਨ। ਪਰ ਜਿਹੜੇ ਘਰ ਵਿੱਚ ਸਧਨਾ ਜੀ ਰੁਕਿਆ ਸੀ, ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਬੀਬੀ ਦਾ ਉਮਰ ਕੋਈ 24-25 ਸਾਲ ਦੀ ਸੀ, ਪਰ ਉਹਦੇ ਪਤੀ, ਜਿਸ ਪਤੀ ਨਾਲ ਵਿਆਹੀ ਹੋਈ ਸੀ, ਉਹ ਕਾਫੀ ਉਮਰ ਦੇ ਸਨ ਤੇ ਬਜ਼ੁਰਗ ਸਨ। ਉਹਨਾਂ ਦੇ ਕੋਈ ਔਲਾਦ ਨਹੀਂ ਸੀ, ਇਸ ਕਰਕੇ ਉਹਨਾਂ ਦੀ ਆਪਸ ਵਿੱਚ ਬਣਦੀ ਨਹੀਂ ਸੀ। ਉਸ ਬੀਬੀ ਦੇ ਦਿਲ ਵਿੱਚ ਬੇਈਮਾਨੀ ਆ ਗਈ। ਜਦੋਂ ਰਾਤ ਪਈ ਤਾਂ ਮੰਜੇ ਪਾਸ ਆ ਕਰ ਕਹਿੰਦੀ, ਮੇਰਾ ਵਿਆਹ ਮੇਰੇ ਮਾਪਿਆਂ ਨੇ ਮੇਰੀ ਮਰਜ਼ੀ ਬਗੈਰ ਕਰ ਦਿੱਤਾ। ਮੈਨੂੰ ਉਹ ਪਸੰਦ ਨਹੀਂ ਹੈ। ਉਹ ਬਜ਼ੁਰਗ ਬੁੱਢਾ ਆਦਮੀ ਹੈ। ਮੈਂ ਉਸ ਤੋਂ ਕੀ ਲੈਣਾ ਹੈ? ਤੂੰ ਡਰ ਨਾ, ਤੂੰ ਮੇਰੇ ਨਾਲ ਰਹਿ, ਮੈਂ ਤੇਰੇ ਨਾਲ ਰਹਾਂਗੀ। ਤੂੰ ਜਿੱਥੇ ਜਾਵੇਂਗਾ, ਮੈਂ ਸੰਤਣੀ ਬਣ ਕੇ ਤੇਰੇ ਨਾਲ ਰਹਾਂਗੀ। ਤਾਂ ਸਧਨਾ ਜੀ ਕਹਿੰਦੇ ਹਨ, ਬੀਬੀ, ਇਹ ਤੂੰ ਕੀ ਕਹਿ ਰਹੀ ਹੈ? ਤੈਨੂੰ ਇਹ ਸ਼ੋਭਾ ਨਹੀਂ ਦਿੰਦਾ। ਬੀਬੀ ਉੱਠ ਕੇ ਚਲੀ ਗਈ, ਪਰ ਕੁਝ ਸਮੇਂ ਬਾਅਦ ਉਸਨੇ ਆਪਣੇ ਪਤੀ ਦਾ ਸਿਰ ਵੱਢ ਕੇ ਲੈ ਆਈ। ਤਾਂ ਕਹਿੰਦੀ ਹੈ ਕਿ ਇਸ ਤੋਂ ਤੂੰ ਡਰਦਾ ਹੈ, ਇਸ ਨੂੰ ਮੈਂ ਮਾਰ ਦਿੱਤਾ ਹੈ, ਹੁਣ ਤੂੰ ਮੇਰੇ ਨਾਲ ਰਹੋ ਤੇ ਮੇਰੇ ਨਾਲ ਹੀ ਵਿਆਹ ਕਰੋ। ਸਧਨਾ ਜੀ ਬੋਲੇ, ਹੇ ਪਾਪਣੇ, ਤੂੰ ਬਹੁਤ ਗਲਤ ਕੰਮ ਕੀਤਾ ਹੈ। ਜਿਹਦੇ ਨਾਲ ਤੇਰੇ ਮਾਪਿਆਂ ਨੇ ਵਿਆਹ ਕੀਤਾ, ਘਰ ਘਾਟ ਮਿਲਿਆ ਤੇ ਉਸ ਨਾਲ ਚੰਗੀ ਨਹੀਂ ਕੀਤੀ, ਤਾਂ ਮੇਰੇ ਨਾਲ ਕਿਹੜੀ ਘੱਟ ਕਰੇਂਗੀ? ਇਹ ਕਹਿ ਕੇ ਸਧਨਾ ਜੀ ਉੱਠ ਕੇ ਤੁਰਨ ਲੱਗੇ ਤਾਂ ਉਸ ਪਾਪਣ ਨੇ ਰੌਲਾ ਪਾ ਦਿੱਤਾ ਕਿ ਮੇਰਾ ਪਤੀ ਇਸ ਸਾਧ ਨੇ ਮਾਰ ਦਿੱਤਾ ਹੈ। ਇਹ ਕਹਿ ਕੇ ਸਧਨਾ ਜੀ ਨੂੰ ਫੜਾ ਦਿੱਤਾ। ਤਾਂ ਰਾਜੇ ਨੇ ਹੁਕਮ ਕਰ ਦਿੱਤਾ ਕਿ ਇਹਦੇ ਪੈਰ ਹੱਥ ਵੱਢ ਦਿਓ, ਵੱਢ ਕੇ ਇਸ ਨੂੰ ਛੱਡ ਦਿਓ। ਤਾਂ ਸਧਨਾ ਜੀ ਨੇ ਕਿਸੇ ਤੋਂ ਮਾਫੀ ਨਹੀਂ ਮੰਗੀ, ਸਿਰਫ ਉਸ ਭਗਵਾਨ ਦੀ ਰਜ਼ਾ ਵਿੱਚ ਰਾਜੀ ਰਹੇ। ਤੇ ਉਸ ਤੋਂ ਬਾਅਦ ਉਹ ਭਗਵਾਨ ਨੂੰ ਨਿਹੋਰੇ ਨਾਲ ਕਿਹਾ ਕਿ ਮਹਾਰਾਜ, ਤੂੰ ਤਾਂ ਭੇਖਧਾਰੀ ਪਾਪੀਆਂ ਦੀ ਲੱਜਾ ਰੱਖੀ ਹੈ, ਮੇਰੀ ਵੀ ਸਹਾਇਤਾ ਕਰੋ। ਇਹਨਾਂ ਦਾ ਇੱਕ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਪੰਨਾ 858 ਵਿੱਚ ਰਾਗ ਬਿਲਾਵਲ ਵਿੱਚ ਦਰਜ ਹੈ। ਨਿਰਪ ਕੰਨਿਆ ਕੇ ਕਾਰਣੇ ਇਕ ਭਇਆ ਭੇਖਧਾਰੀ, ਕਾਮਾਰਥੀ ਸੁਆਰਥੀ ਵਾਗੀ ਭੈਜ ਸਵਾਰੀ। ਤਬ ਗੁਣ ਕਹਾ ਜਗਤ ਗੁਰ ਜੋ ਕਰਮਾ ਨਾ ਨਾਸੈ, ਸਿੰਘ ਸਰਨ ਕਤ ਜਾਈਐ ਜੋ ਜੰਬਕ ਗ੍ਰਾਸੈ। ਰਹਾਉ। ਏਕ ਬੂੰਦ ਜਲ ਕਾਰਣੇ ਚਾਤ੍ਰਿਕ ਦੁਖ ਪਾਵੈ, ਪ੍ਰਾਨ ਗਏ ਸਾਗਰ ਮਿਲੇ ਫੁਨ ਕਾਮ ਨ ਆਵੈ। ਪ੍ਰਾਨ ਜੋ ਥਾਕੇ ਥਿਰ ਨਹੀਂ ਕੈਸੇ ਬਿਰਮਾਵੋ, ਬੁੱਢ ਮੁਏ ਨਾਉਕਾ ਮਿਲੇ ਕਉ ਕਾਹੇ ਚੜਾਵੋ। ਮੈਂ ਨਾਹੀ ਕੁਛ ਹਉ ਨਾਹੀ ਕਿਛ ਆਹੇ ਨ ਮੋਰਾ, ਅਵਸਰ ਲੱਜਾ ਰਖ ਲੇਹੁ ਸਧਨਾ ਜਨ ਤੋਰਾ।
ਇਸ ਤੋਂ ਬਾਅਦ ਉਸ ਪਾਪਣ ਨੇ ਲੋਕਾਂ ਨੂੰ ਦੱਸ ਦਿੱਤਾ ਕਿ ਮੈਂ ਉਸ ਸਾਧ ਨੂੰ ਗਲਤ ਇਲਜ਼ਾਮ ਲਾ ਕੇ ਫੜਾਇਆ ਹੈ। ਇਸ ਤਰ੍ਹਾਂ ਪਿੰਡ ਵਿੱਚ ਗੱਲਾਂ ਕਰਦੀ ਰਹੀ ਤਾਂ ਹੌਲੀ ਹੌਲੀ ਇਹ ਗੱਲਾਂ ਰਾਜੇ ਕੋਲ ਵੀ ਪਹੁੰਚ ਗਈਆਂ ਕਿ ਉਸ ਪਾਪਣ ਨੇ ਇਸ ਸਾਧੂ ਮਹਾਤਮਾ ਨਾਲ ਮਾੜਾ ਕਰਮ ਕੀਤਾ ਹੈ। ਤਾਂ ਰਾਜੇ ਨੇ ਉਸ ਪਾਪਣ ਨੂੰ ਬੁਲਾ ਕੇ ਉਸ ਉੱਤੇ ਦਹੀਂ ਪਵਾ ਕੇ ਕੁੱਤਿਆਂ ਤੋਂ ਤੁੜਵਾਇਆ ਤੇ ਸਧਨਾ ਜੀ ਸਾਰੀ ਜ਼ਿੰਦਗੀ ਉਸ ਪ੍ਰਭੂ ਦੀ ਭਗਤੀ ਵਿੱਚ ਲੱਗੇ ਰਹੇ। ਅਖੀਰ ਅੰਤਮ ਸਵਾਸ ਉਹਨਾਂ ਦੀ ਮਸਜਿਦ ਵਿੱਚ ਲਏ, ਜੋ ਫਤਿਹਗੜ੍ਹ ਸਾਹਿਬ ਸਰਹੰਦ ਵਿੱਚ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।